ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਉਹ ਸਾਖੀ ਸੁਣਨ ਜਾ ਰਹੇ ਹਾਂ ਜੋ ਦੱਸਦੀ ਹੈ ਕਿ ਸੱਚੇ ਗੁਰੂ ਦੀ ਜੋਤ ਕਿਵੇਂ ਹਨੇਰੇ ਵਿੱਚ ਵੀ ਰੌਸ਼ਨੀ ਬਣਦੀ ਹੈ ਅਤੇ ਭੂਤ ਪ੍ਰੇਤ ਅਤੇ ਨਕਾਰਾਤਮਕ ਤਾਕਤਾਂ ਕਿਵੇਂ ਸੱਚੇ ਨਾਮ ਦੇ ਸਾਹਮਣੇ ਰੇਤ ਵਾਂਗ ਢਹਿ ਜਾਂਦੀਆਂ ਹਨ। ਇਹ ਸਾਖੀ ਹੈ guru teg bahadur sahib ji ਦੇ ਜੀਵਨ ਦਾ ਇੱਕ ਅਦਭੁਤ ਪ੍ਰਸੰਗ, ਜਦੋਂ ਗੁਰੂ ਜੀ ਨੂੰ ਇੱਕ ਅਜਿਹੀ ਹਵੇਲੀ ਵਿੱਚ ਕੈਦ ਕੀਤਾ ਗਿਆ ਜਿਸ ਬਾਰੇ ਲੋਕ ਕਹਿੰਦੇ ਸਨ ਕਿ ਉੱਥੇ ਭੂਤ ਵਸਦੇ ਹਨ। ਇਹ ਉਹ ਸਮਾਂ ਸੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਚੇਲਿਆਂ ਦੇ ਨਾਲ ਧਰਮ ਪ੍ਰਚਾਰ ਲਈ ਪੂਰਬੀ ਇਲਾਕਿਆਂ ਦੀਆਂ ਯਾਤਰਾਵਾਂ ਕਰ ਰਹੇ ਸਨ। ਗੁਰੂ ਜੀ ਜਿਸ ਵੀ ਪਿੰਡ ਜਾਂ ਸ਼ਹਿਰ ਵਿੱਚ ਕਦਮ ਰੱਖਦੇ ਸਨ, ਉੱਥੇ ਨਿਮਰਤਾ, ਸ਼ਾਂਤੀ ਅਤੇ ਚਾਨਣ ਵਰਗਾ ਆਨੰਦ ਫੈਲ ਜਾਂਦਾ ਸੀ। ਪਰ ਜਿੱਥੇ ਰੌਸ਼ਨੀ ਹੁੰਦੀ ਹੈ, ਉੱਥੇ ਹਨੇਰਾ ਵੀ ਕਈ ਵਾਰ ਚੁਣੌਤੀ ਦੇਣ ਆ ਜਾਂਦਾ ਹੈ। ਤੇ ਇਸ ਵਾਰ ਚੁਣੌਤੀ ਸੀ ਇੱਕ ਰਾਜੇ ਦੀ ਅਗਿਆਨਤਾ ਅਤੇ ਡਰ। ਉਸ ਇਲਾਕੇ ਦਾ ਰਾਜਾ ਬਹੁਤ ਡਰਪੋਕ ਸੀ। ਉਸ ਨੇ ਬਚਪਨ ਤੋਂ ਹੀ ਇਸ ਹਵੇਲੀ ਬਾਰੇ ਸੁਣਿਆ ਸੀ ਕਿ ਉੱਥੇ ਬਹੁਤ ਸਾਰੇ ਭੂਤ ਹਨ। ਹਵੇਲੀ ਬਹੁਤ ਵੱਡੀ, ਪੁਰਾਣੀ ਅਤੇ ਸੁੰਨੀ ਸੀ। ਕਈ ਸਾਲ ਪਹਿਲਾਂ ਇੱਕ ਰਾਜਕੁਮਾਰੀ ਦਾ ਉੱਥੇ ਕਤਲ ਹੋ ਗਿਆ ਸੀ ਅਤੇ ਲੋਕ ਦਾਅਵਾ ਕਰਦੇ ਸਨ ਕਿ ਉਸ ਦੀ ਭਟਕਦੀ ਆਤਮਾ ਰਾਤ ਨੂੰ ਚੀਕਾਂ ਮਾਰਦੀ ਹੈ। ਹਵੇਲੀ ਵਿੱਚ ਆਉਂਦਾ ਡਰਾਉਣਾ ਸ਼ੋਰ, ਕਈ ਵਾਰ ਬੰਦ ਦਰਵਾਜ਼ਿਆਂ ਦਾ ਖੁਦ ਬ ਖੁਦ ਖੁੱਲ੍ਹਣਾ, ਦਿਨ ਦੇ ਸਮੇਂ ਵੀ ਛਾਵਾਂ ਦਾ ਹਿੱਲਦਾ ਰਹਿਣਾ, ਇਹ ਸਭ ਕਹਾਣੀਆਂ ਲੋਕਾਂ ਦੇ ਮਨ ਵਿੱਚ ਖੌਫ ਪੈਦਾ ਕਰਦੇ ਸਨ। ਜਦੋਂ ਰਾਜੇ ਨੂੰ ਪਤਾ ਲੱਗਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਉਸ ਦੇ ਰਾਜ ਵਿੱਚ ਆਏ ਹਨ, ਤਾਂ ਉਹ ਡਰ ਗਿਆ। ਉਹ ਸੋਚਣ ਲੱਗਾ ਕਿ ਗੁਰੂ ਜੀ ਦੀ ਸ਼ੋਹਰਤ ਅਤੇ ਸ਼ਕਤੀ ਦੇ ਕਾਰਨ ਲੋਕ ਉਸ ਦੀ ਬਜਾਏ ਉਹਨਾਂ ਦਾ ਆਦਰ ਕਰਨ ਲੱਗ ਪਏ ਹਨ। ਬੁਰੇ ਮੰਤਰੀਆਂ ਨੇ ਵੀ ਉਸ ਦੇ ਮਨ ਵਿੱਚ ਸ਼ੱਕ ਪੈਦਾ ਕਰ ਦਿੱਤਾ। ਉਹ ਕਹਿਣ ਲੱਗੇ, ਮਹਾਰਾਜ, ਇਹ ਫਕੀਰ ਕਿਸੇ ਜਾਦੂ ਟੋਣੇ ਵਾਲੇ ਤੋਂ ਘੱਟ ਨਹੀਂ। ਜੇ ਇਹ ਇੱਥੇ ਰਹਿ ਗਿਆ ਤਾਂ ਲੋਕ ਤੁਹਾਡੇ ਨਹੀਂ, ਇਸ ਦੇ ਆਸਰੇ ਹੋ ਜਾਣਗੇ। ਇਸ ਨੂੰ ਪਰਖੋ, ਜੇ ਇਹ ਸੱਚਾ ਹੈ ਤਾਂ ਕਾਲੀ ਹਵੇਲੀ ਵਿੱਚ ਇੱਕ ਰਾਤ ਬਿਤਾ ਲਵੇ, ਜਿੱਥੇ ਭੂਤ ਵੀ ਕਿਸੇ ਮਨੁੱਖ ਦੇ ਨੇੜੇ ਨਹੀਂ ਆਉਂਦੇ। ਰਾਜੇ ਨੇ ਇਹ ਸੁਣ ਕੇ ਹੁਕਮ ਜਾਰੀ ਕਰ ਦਿੱਤਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਉਹ ਡਰਾਉਣੀ ਹਵੇਲੀ ਵਿੱਚ ਰਾਤ ਭਰ ਲਈ ਬੰਦ ਕੀਤਾ ਜਾਵੇ।
ਲੋਕ ਇਸ ਫੈਸਲੇ ਤੋਂ ਕੰਬ ਗਏ। ਕਈ ਲੋਕਾਂ ਨੇ ਕਿਹਾ, "ਹੇ ਰਾਜਾ, ਕੌਣ ਜਿਉਂਦਾ ਉੱਥੇ ਨਿਕਲਿਆ ਹੈ? ਤੁਸੀਂ ਇਹ ਕੀ ਅਨੋਖਾ ਜ਼ੁਲਮ ਕਰ ਰਹੇ ਹੋ?" ਪਰ ਗੁਰੂ ਜੀ, ਜੋ ਹਮੇਸ਼ਾ ਸ਼ਾਂਤੀ ਦੀ ਮੂਰਤ ਸਨ, ਮੁਸਕਰਾ ਕੇ ਕਹਿੰਦੇ ਹਨ, "ਜਿੱਥੇ ਪਰਮਾਤਮਾ ਦਾ ਨਾਮ ਵਸਦਾ ਹੈ, ਉੱਥੇ ਡਰ ਦਾ ਕਿਹੜਾ ਟਿਕਾਣਾ?" ਸੂਰਜ ਡੁੱਬਿਆ, ਰਾਤ ਪੈ ਗਈ। ਹਵੇਲੀ ਦੇ ਕਾਲੇ ਦਰਵਾਜ਼ੇ ਜਿਵੇਂ ਕਿਸੇ ਦਾਨਵ ਦੇ ਮੂੰਹ ਵਾਂਗ ਖੁੱਲ੍ਹੇ ਸਨ। ਸਿਪਾਹੀਆਂ ਨੇ ਗੁਰੂ ਜੀ ਨੂੰ ਅੰਦਰ ਧੱਕ ਕੇ ਬੰਦ ਕਰ ਦਿੱਤਾ, ਬਾਹਰ ਤੋਂ ਵੱਡੇ ਤਾਲੇ ਲਗਾ ਦਿੱਤੇ। ਲੋਕ ਦੂਰੋਂ ਇਹ ਮੰਜ਼ਰ ਵੇਖ ਰਹੇ ਸਨ ਅਤੇ ਕਈਆਂ ਦੀਆਂ ਅੱਖਾਂ ਵਿੱਚ ਹੰਝੂ ਵੀ ਸਨ। ਹਵੇਲੀ ਦੇ ਅੰਦਰ ਹਨੇਰਾ ਹੀ ਹਨੇਰਾ ਸੀ। ਹੱਡੀਆਂ ਦੀ ਸੜਾਂਦ, ਸੁੱਕੀ ਮਿੱਟੀ ਦੀ ਸੁਗੰਧ ਅਤੇ ਕੰਧਾਂ 'ਤੇ ਚਮਗਾਦੜਾਂ ਦੀਆਂ ਪਰਛਾਵਾਂ। ਜਿੱਥੇ ਕਦਮ ਰੱਖੇ, ਅਜਿਹਾ ਲੱਗੇ ਜਿਵੇਂ ਪੈਰਾਂ ਹੇਠ ਕੋਈ ਸਾਂਸ ਲੈ ਰਿਹਾ ਹੋਵੇ। ਪਰ guru teg bahadur sahib ji ਦਾ ਚਿਹਰਾ ਪੂਰੀ ਸ਼ਾਂਤੀ ਨਾਲ ਚਮਕ ਰਿਹਾ ਸੀ। ਉੱਥੇ ਇੱਕ ਪੁਰਾਣੇ ਪੱਥਰ ਦੇ ਤਖ਼ਤ 'ਤੇ ਬੈਠ ਗਏ ਅਤੇ ਵਾਹਿਗੁਰੂ ਧਿਆਨ ਵਿੱਚ ਲੀਨ ਹੋ ਗਏ। ਰਾਤ ਦਾ ਸਭ ਤੋਂ ਹਨੇਰਾ ਵੇਲਾ ਆ ਗਿਆ। ਹਵੇਲੀ ਵਿੱਚੋਂ ਆਵਾਜ਼ਾਂ ਆਉਣ ਲੱਗੀਆਂ, ਕੰਧਾਂ ਕੜਕਣ ਲੱਗੀਆਂ। ਕਈ ਵਾਰ ਛਾਵਾਂ ਤੇਜ਼ੀ ਨਾਲ ਸਾਹਮਣੇ ਆ ਕੇ ਪਿੱਛੇ ਹਟ ਜਾਂਦੀਆਂ। ਮਾਰਦੀਆਂ ਆਵਾਜ਼ਾਂ, ਰੋਂਦੀਆਂ ਰੂਹਾਂ ਦੇ ਡਰਾਉਣੇ ਨਾਚ, ਜਿਵੇਂ ਹਵੇਲੀ ਦਾ ਹਰ ਕੋਨਾ ਕਹਿ ਰਿਹਾ ਹੋਵੇ ਕਿ ਇੱਥੇ ਕੋਈ ਮਨੁੱਖ ਟਿਕ ਨਹੀਂ ਸਕਦਾ। ਪਰ ਗੁਰੂ ਜੀ ਅਡੋਲ ਧਿਆਨ ਵਿੱਚ ਲੀਨ। ਥੋੜ੍ਹੇ ਸਮੇਂ ਬਾਅਦ ਉਹ ਭਟਕਦੀ ਰੂਹ ਸਾਹਮਣੇ ਪ੍ਰਗਟ ਹੋਈ, ਜਿਸ ਦੇ ਬਾਰੇ ਲੋਕ ਕਹਿੰਦੇ ਸਨ ਕਿ ਉਹ ਰਾਜਕੁਮਾਰੀ ਦੀ ਆਤਮਾ ਹੈ। ਉਸ ਨੇ ਰੋਂਦੜੀ ਆਵਾਜ਼ ਵਿੱਚ ਕਿਹਾ, "ਫ਼ਕੀਰ, ਤੂੰ ਇੱਥੇ ਕਿਉਂ ਆਇਆ ਹੈ? ਮੈਨੂੰ ਸਦੀਆਂ ਤੋਂ ਮੁਕਤੀ ਨਹੀਂ ਮਿਲੀ। ਮੇਰਾ ਕਤਲ ਹੋਇਆ ਸੀ। ਮੇਰੀ ਰੂਹ ਇਸ ਹਵੇਲੀ ਵਿੱਚ ਭਟਕਦੀ ਹੈ। ਇੱਥੇ ਕੋਈ ਜਿਉਂਦਾ ਨਹੀਂ ਰਹਿ ਸਕਦਾ। ਤੂੰ ਇੱਥੋਂ ਤੁਰ ਜਾ।" Guru Teg Bahadur Sahib ji ਨੇ ਹੌਲੇ ਨਾਲ ਅੱਖਾਂ ਖੋਲ੍ਹੀਆਂ। ਉਹਨਾਂ ਦੀਆਂ ਅੱਖਾਂ ਵਿੱਚੋਂ ਐਸੀ ਜੋਤ ਨਿਕਲੀ ਕਿ ਹਵੇਲੀ ਦਾ ਹਨੇਰਾ ਵੀ ਕੰਬ ਗਿਆ। ਗੁਰੂ ਜੀ ਨੇ ਮਿੱਠੀ ਬੋਲੀ ਵਿੱਚ ਕਿਹਾ, "ਧੀਏ, ਮੈਂ ਤੈਨੂੰ ਭਜਾਉਣ ਨਹੀਂ, ਮੁਕਤੀ ਦੇਣ ਆਇਆ ਹਾਂ। ਤੇਰੀ ਰੂਹ ਨੂੰ ਸ਼ਾਂਤੀ ਮਿਲੇਗੀ।" ਉਹ ਰੂਹ ਰੋਣ ਲੱਗੀ। ਹਵੇਲੀ ਕੰਬ ਗਈ, ਤਖ਼ਤ ਹਿੱਲਣ ਲੱਗਾ, ਪਰ ਗੁਰੂ ਜੀ ਨੇ ਵਾਹਿਗੁਰੂ ਦਾ ਨਾਮ ਜਪਣਾ ਸ਼ੁਰੂ ਕੀਤਾ। ਗੁਰੂ ਜੀ ਦੇ ਜਪ ਨਾਲ ਹਵੇਲੀ ਵਿੱਚ ਰੌਸ਼ਨੀ ਫੈਲ ਗਈ, ਜਿਵੇਂ ਸੂਰਜ ਦੀ ਪਹਿਲੀ ਕਿਰਨ ਹਨੇਰੇ ਨੂੰ ਮਾਰ ਕੇ ਰੌਸ਼ਨੀ ਵਾਲਾ ਰਸਤਾ ਖੋਲ੍ਹ ਦਿੰਦੀ ਹੈ।
ਰੂਹ ਹੌਲੀ-ਹੌਲੀ ਸ਼ਾਂਤ ਹੋਈ ਅਤੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਗਈ। ਗੁਰੂ ਜੀ ਨੇ ਕਿਹਾ, ਪਰਮਾਤਮਾ ਦਾ ਨਾਮ ਸਭ ਤਾਲੇ ਖੋਲ੍ਹ ਦਿੰਦਾ ਹੈ। ਇਹ ਦੇਹ ਦਾ ਨਹੀਂ, ਰੂਹ ਦਾ ਦਰਵਾਜ਼ਾ ਖੋਲ੍ਹਣ ਵਾਲਾ ਤਾਲਾ ਹੈ। ਰੂਹ ਨੇ ਅਖੀਰ ਵਾਲੀ ਅਰਦਾਸ ਕੀਤੀ, ਮੈਨੂੰ ਮੁਕਤੀ ਦਿਓ ਸੱਚੇ ਪਾਤਸ਼ਾਹ ਜੀ। ਗੁਰੂ ਜੀ ਨੇ ਆਪਣੀ ਦਿਵਿਆ ਜੋਤ ਨਾਲ ਉਸ ਦਾ ਬੰਧਨ ਟੁੱਟਵਾਇਆ ਅਤੇ ਕੁਝ ਹੀ ਪਲਾਂ ਵਿੱਚ ਹਵੇਲੀ ਦੀ ਡਰਾਉਣੀ ਚੀਕ ਇੱਕ ਮਿੱਠੀ ਓਂਕਾਰ ਵਿੱਚ ਬਦਲ ਗਈ। ਰੂਹ ਰੋਸ਼ਨੀ ਬਣ ਕੇ ਅਕਾਲ ਪੁਰਖ ਵਿੱਚ ਲੀਨ ਹੋ ਗਈ। ਅਗਲੇ ਦਿਨ ਸਵੇਰੇ ਸਿਪਾਹੀਆਂ ਨੇ ਹਵੇਲੀ ਦਾ ਦਰਵਾਜ਼ਾ ਖੋਲ੍ਹਿਆ। ਉਹਨਾਂ ਸੋਚਿਆ ਕਿ ਗੁਰੂ ਜੀ ਦਾ ਸਰੀਰ ਠੰਡਾ ਪਿਆ ਹੋਵੇਗਾ, ਪਰ ਜਦੋਂ ਦਰਵਾਜ਼ਾ ਖੋਲ੍ਹਿਆ, guru teg bahadur sahib ji ਅੰਦਰ ਬੈਠੇ ਸੁਖਮਨੀ ਸਾਹਿਬ ਦਾ ਪਾਠ ਕਰ ਰਹੇ ਸਨ। ਕੋਈ ਡਰ ਨਹੀਂ ਸੀ, ਕੋਈ ਗਮ ਨਹੀਂ। ਹਵੇਲੀ ਦੀ ਸੜਿਆਂਦ ਦੀ ਥਾਂ ਮਹਿਕ ਫੈਲ ਰਹੀ ਸੀ। ਸਿਪਾਹੀ ਜ਼ਮੀਨ 'ਤੇ ਡਿੱਗ ਪਏ। ਰਾਜਾ ਦੌੜਦਾ ਹੋਇਆ ਆਇਆ, ਉਹ ਬੇਹੋਸ਼ ਹੋ ਗਿਆ। ਗੁਰੂ ਜੀ ਨੇ ਕਿਹਾ, ਜਿਸ ਦੇ ਹਿਰਦੇ ਵਿੱਚ ਡਰ ਵਸਦਾ ਹੈ, ਉਹ ਰਾਜਾ ਹੋ ਕੇ ਵੀ ਗਰੀਬ ਹੈ। ਜਿਸ ਦੇ ਅੰਦਰ ਨਾਮ ਵਸਦਾ ਹੈ, ਉਹ ਗਰੀਬ ਹੋ ਕੇ ਵੀ ਰਾਜਾ ਹੈ। ਰਾਜਾ ਰੋਣ ਲੱਗਾ, ਉਸਨੇ ਮਾਫੀ ਮੰਗੀ। ਪੂਰਾ ਰਾਜ ਗੁਰੂ ਜੀ ਦੇ ਚਰਨਾਂ ਵਿੱਚ ਨਿਭ ਗਿਆ। ਉਸ ਦਿਨ ਤੋਂ ਉਹ ਹਵੇਲੀ ਧਾਰਮਿਕ ਸਥਾਨ ਬਣ ਗਈ। ਲੋਕ ਕਹਿੰਦੇ ਹਨ ਕਿ ਜਿੱਥੇ ਗੁਰੂ ਜੀ ਦੀ ਇੱਕ ਵਾਰੀ ਵੀ ਨਾਮ ਜਪ ਲੈਂਦੇ ਸਨ, ਉੱਥੇ ਹਨੇਰਾ ਕਦੇ ਵਾਪਸ ਨਹੀਂ ਸੀ ਆਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।